ਹਾਂਜੀ, ਸਤਿ ਸ੍ਰੀ ਅਕਾਲ ਪਿਆਰੇ ਬੱਚਿਓ। ਜਿਵੇਂ ਆਪਾਂ ਬੱਚੇ ਜਾਣਦੇ ਹਾਂ ਵੀ ਹੁਣ ਆਪਣੇ ਮੌਸਮ ਆ ਜਿਹੜਾ ਬਹੁਤ ਖਰਾਬ ਚੱਲ ਰਿਹਾ ਹਨਾ, ਮੀਂਹ ਵੀ ਲਗਾਤਾਰ ਪੈ ਰਹੇ ਨੇ, ਪਰ ਆਪਾਂ ਵਿਹਲੇ ਵੀ ਨਹੀਂ ਬੈਠ ਸਕਦੇ। ਆਪਾਂ ਨੂੰ ਪੜ੍ਹਾਈ ਤਾਂ ਨਾਲ ਨਾਲ ਬੱਚਿਓ ਕਰਨੀ ਹੀ ਪਊਗੀ। ਸੋ ਬੱਚਿਓ, ਅੱਜ ਵੀ ਆਪਾਂ ਨਿੱਕੀ ਜਿਹੀ ਕਹਾਣੀ ਕਰਾਂਗੇ, ਜਿਹੜੀ ਕਿ ਬੱਚਿਓ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਕਹਾਣੀ ਹੈ ਬੱਚਿਓ ਆਪਣੀ ਇਸ ਤਰ੍ਹਾਂ ਦੀ ਕਿ ਇੱਕ ਛੋਟੀ ਜਿਹੀ ਕਹਾਣੀ ਹੈ, ਜ਼ਿਆਦਾ ਵੱਡੀ ਨਹੀਂ ਹੈਗੀ। ਘੁੱਗੀ ਦੀ ਕਹਾਣੀ ਕਰਾਂਗੇ ਆਪਾਂ। ਤਾਂ ਕੀ ਹੋਇਆ, ਇੱਕ ਦਿਨ ਇੱਕ ਘੁੱਗੀ ਸੜਕ ਉੱਪਰ ਘੁੰਮ ਰਹੀ ਸੀ। ਕਿੱਥੇ ਘੁੰਮ ਰਹੀ ਸੀ? ਸੜਕ ਤੇ। ਪਹਿਲਾਂ ਤਾਂ ਮੈਂ ਅਤੇ ਮੇਰਾ ਭਾਈ ਕਰਨ ਅਤੇ ਮੇਰਾ ਦੋਸਤ ਈਸ਼ਵਰ ਉਸ ਨੂੰ ਤੰਗ ਕਰਨ ਲੱਗੇ। ਮੈਂ, ਮੇਰਾ ਭਾਈ ਕਰਨ ਤੇ ਮੇਰਾ ਦੋਸਤ ਈਸ਼ਵਰ, ਤਿੰਨ ਜਾਣੇ ਹੋ ਗਏ ਨਾ, ਉਸ ਘੁੱਗੀ ਨੂੰ ਕੀ ਕਰਨ ਲੱਗੇ? ਤੰਗ ਕਰਨ ਲੱਗੇ। ਤਾਂ ਪਰ ਉਹ ਘੁੱਗੀ ਜਿਹੜੀ ਸੀਗੀ, ਉਹ ਉੱਡ ਨਹੀਂ ਸੀ ਸਕਦੀ। ਜਿਹੜੀ ਘੁੱਗੀ ਸੀ, ਉਹ ਉੱਡ ਨਹੀਂ ਸੀ ਸਕਦੀ। ਉਹ ਤੰਗ ਕਰੀ ਜਾਂਦੀ ਸੀ, ਫੇਰ ਵੀ ਨਹੀਂ ਸੀ ਉੱਡ ਸਕਦੀ। ਤੇ ਜਦ ਅਸੀਂ ਧਿਆਨ ਨਾਲ ਵੇਖਿਆ ਤਾਂ ਪਤਾ ਲੱਗਿਆ ਕਿ ਉਸ ਦੇ ਖੰਭ ਉੱਤੇ ਸੱਟ ਲੱਗੀ ਆ। ਕੀ ਲੱਗੀ ਹੋਈ ਸੀ? ਖੰਭ ਉੱਤੇ ਸੱਟ ਲੱਗੀ ਹੋਈ ਸੀ। ਤਾਂ ਮੈਂ ਆਪਣੇ ਭਾਈ ਨੂੰ ਕਿਹਾ ਕਿ ਇਸ ਨੂੰ ਚੁੱਕ ਲੈ। ਉਹ ਕਹਿੰਦਾ, ਮੈਨੂੰ ਤਾਂ ਡਰ ਲੱਗਦਾ। ਉਹਨੇ ਆਪਦੇ ਭਾਈ ਨੂੰ ਕਿਹਾ, ਕਹਿੰਦਾ ਤੂੰ ਇਹਨੂੰ ਚੁੱਕ ਲੈ। ਪਰ ਉਹਦਾ ਭਰਾ ਅੱਗੋਂ ਕੀ ਕਹਿੰਦਾ? ਕਹਿੰਦਾ, ਮੈਨੂੰ ਤਾਂ ਬਹੁਤ ਜ਼ਿਆਦਾ ਡਰ ਲੱਗਦਾ। ਤਾਂ ਇੰਨੇ ਵਿੱਚ ਅੰਕਲ ਆ ਗਏ ਅਤੇ ਸਾਨੂੰ ਉਹ ਕਹਿਣ ਲੱਗੇ, ਕੋਈ ਉੱਥੇ ਫਿਰਦੇ ਫਿਰਦੇ ਅੰਕਲ ਆ ਗਏ ਹੋਣਗੇ, ਉਹ ਉਹਨਾਂ ਨੂੰ ਕਹਿਣ ਲੱਗੇ ਕਿ ਇਸ ਨੂੰ ਤੁਸੀਂ ਦੁਖੀ ਨਾ ਕਰੋ, ਕਿਉਂਕਿ ਸਿਆਣੇ ਆਮ ਹੀ ਕਹਿੰਦੇ ਨੇ ਵੀ ਪੰਛੀਆਂ ਨੂੰ ਦੁਖੀ ਨਾ ਕਰੋ। ਹੁਣ ਉਹ ਘੁੱਗੀ ਨੂੰ ਦੁਖੀ ਕਰ ਰਹੇ ਸੀ, ਤਾਂ ਉਹਨਾਂ ਨੇ ਕਿਹਾ, ਉਹਨਾਂ ਦੇ ਅੰਕਲ ਨੇ ਕਿਹਾ, ਕਹਿੰਦੇ ਬੱਚਿਓ, ਇਸ ਘੁੱਗੀ ਨੂੰ ਤੁਸੀਂ ਦੁਖੀ ਨਾ ਕਰੋ। ਤਾਂ ਅਸੀਂ ਉੱਥੋਂ ਚਲੇ ਗਏ। ਇੰਨੇ ਵਿੱਚ ਹੀ ਇੱਕ ਸੱਪ ਆ ਗਿਆ। ਕੀ ਆ ਗਿਆ ਸੀ? ਸੱਪ ਆ ਗਿਆ ਸੀ। ਜਦੋਂ ਉੱਥੋਂ ਚਲੇ ਗਏ, ਫਿਰ ਉੱਥੇ ਕੀ ਆ ਗਿਆ? ਸੱਪ। ਅਸੀਂ ਉਸ ਨੂੰ ਵੇਖਣ ਲੱਗ ਗਏ। ਉਹ ਤਿੰਨੇ ਜਾਣੇ ਸੀ ਜਿਹੜੇ, ਤਿੰਨੇ ਦੋਸਤ, ਉਸ ਸੱਪ ਨੂੰ ਵੇਖਣ ਲੱਗ ਗਏ। ਤਾਂ ਉਸ ਤੋਂ ਕੁਝ ਚਿਰ ਬਾਅਦ ਅਸੀਂ ਵੇਖਿਆ ਕਿ ਜਿਹੜਾ ਕੁੱਤਾ ਘੁੱਗੀ ਨੂੰ ਖਾ ਗਿਆ ਸੀ, ਜਿਹੜੀ ਘੁੱਗੀ ਦੇ ਖੰਭ ਤੇ ਸੱਟ ਲੱਗੀ ਹੋਈ ਸੀ। ਥੋੜੀ ਦੇਰ ਬਾਅਦ ਜਦੋਂ ਉਹਨਾਂ ਨੇ ਅੱਗੇ ਥੋੜਾ ਜਿਹਾ ਜਾ ਕੇ ਵੇਖਿਆ, ਤਾਂ ਜਿਹੜੀ ਘੁੱਗੀ ਸੀ, ਉਸ ਨੂੰ ਕੁੱਤੇ ਨੇ ਖਾ ਲਿਆ। ਤਾਂ ਇਹ ਵੇਖ ਕੇ ਸਾਨੂੰ ਬਹੁਤ ਪਛਤਾਵਾ ਹੋਣ ਲੱਗਿਆ। ਜਦੋਂ ਦੇਖੋ ਬੱਚੇ, ਤੁਹਾਡੇ ਸਾਹਮਣੇ ਕਿਸੇ ਵੀ ਪੰਛੀ ਨੂੰ ਕੋਈ ਹਨਾ ਜਾਨਵਰ ਖਾ ਜੇ, ਤਾਂ ਤੁਹਾਨੂੰ ਪਛਤਾਵਾ ਤਾਂ ਲੱਗੂਗਾ ਹੀ ਹਨਾ। ਫਿਰ ਤੁਹਾਨੂੰ ਐ ਹੋਊਗਾ ਵੀ ਅਸੀਂ ਇਹਨੂੰ ਕਿਉਂ ਨਾ ਚੱਕ ਲਿਆ, ਇਹਨੂੰ ਅਸੀਂ ਉੱਚੀ ਥਾਂ ਤੇ ਨਾ ਰੱਖਤਾ ਜਾਂ ਅਸੀਂ ਇਹਦੀ ਰਾਖੀ ਨਾ ਕਰ ਲਈ ਹਨਾ। ਤਾਂ ਇਹ ਵੇਖ ਕੇ ਸਾਨੂੰ ਬਹੁਤ ਪਛਤਾਵਾ ਹੋਣ ਲੱਗਿਆ। ਤਾਂ ਜਦੋਂ ਪਛਤਾਵਾ ਹੋਣ ਲੱਗਿਆ ਕਿ ਅਸੀਂ ਉਸ ਨੂੰ ਚੁੱਕ ਕੇ ਕਿਸੇ ਉੱਚੀ ਥਾਂ ਤੇ ਕਿਉਂ ਨਾ ਰੱਖ ਦਿੱਤਾ, ਫਿਰ ਤਿੰਨੇ ਆਪਸ ਵਿੱਚ ਸੋਚਣ ਲੱਗੇ, ਨਾਲੇ ਪਛਤਾਉਣ ਲੱਗੇ। ਕਹਿੰਦੇ ਘੁੱਗੀ ਦੇ ਵਿਚਾਰੀ ਦੇ ਖੰਭ ਦੇ ਉੱਤੇ ਸੱਟ ਲੱਗੀ ਹੋਈ ਸੀ, ਕਿਉਂ ਜੇਕਰ ਆਪਾਂ ਨੂੰ ਪਤਾ ਹੁੰਦਾ ਵੀ ਇਹਨੂੰ ਕੁੱਤੇ ਨੇ ਖਾ ਲੈਣਾ, ਤਾਂ ਆਪਾਂ ਇਸ ਨੂੰ ਉੱਚੀ ਜਗ੍ਹਾ ਦੇ ਉੱਤੇ ਰੱਖ ਦਿੰਦੇ। ਪਰ ਉਹਨਾਂ ਕੋਲ ਹੁਣ ਪਛਤਾਵੇ ਤੋਂ ਸਿਵਾਏ ਕੁਛ ਨਹੀਂ ਸੀਗਾ। ਤਾਂ ਇਸ ਤੋਂ ਬੱਚਿਓ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਆ ਵੀ ਕਦੇ ਵੀ ਤੁਹਾਨੂੰ ਕੋਈ ਵੀ ਜ਼ਖਮੀ ਪੰਛੀ, ਜਾਨਵਰ ਕੁਛ ਵੀ ਮਿਲੇ, ਤਾਂ ਉਸ ਦੀ ਸਹਾਇਤਾ ਜ਼ਰੂਰ ਕਰੋ ਤੇ ਉਸ ਨੂੰ ਕਿਸੇ ਸੁਰੱਖਿਆ ਜਗ੍ਹਾ ਤੇ ਰੱਖੋ ਜਿੱਥੇ ਉਸ ਨੂੰ ਕੋਈ ਖਾ ਨਾ ਸਕੇ ਨਾ, ਕੋਈ ਵੀ ਜਾਨਵਰ ਉਸ ਦਾ ਨੁਕਸਾਨ ਨਾ ਕਰ ਸਕੇ। ਤਾਂ ਹੁਣ ਉਹਨਾਂ ਦੇ ਪਛਤਾਉਣ ਦਾ ਭਲਾ ਕੀ ਫਾਇਦਾ? ਘੁੱਗੀ ਨੂੰ ਤਾਂ ਕੁੱਤੇ ਨੇ ਖਾ ਲਿਆ ਸੀ। ਤਾਂ ਫਿਰ ਇਹ ਤੋਂ ਤਾਂ ਸਾਨੂੰ ਇਹੀ ਸਿੱਖਿਆ ਮਿਲਦੀ ਵੀ ਅਬ ਪਛਤਾਏ ਕਿਆ ਬਣੇ ਜਬ ਚਿੜੀਆਂ ਚੁਗ ਗਈ ਖੇਤ। ਫਿਰ ਉਹਨਾਂ ਕੋਲ ਪਛਤਾਵੇ ਤੋਂ ਸਿਵਾਏ ਕੁਛ ਵੀ ਨਹੀਂ ਸੀਗਾ। ਇਸ ਲਈ ਤੁਹਾਨੂੰ ਵੀ ਮੈਂ ਇਹੀ ਸਲਾਹ ਦਊਂਗੀ, ਜਦੋਂ ਵੀ ਤੁਹਾਨੂੰ ਕੋਈ ਵੀ ਜਾਨਵਰ, ਪੰਛੀ ਫੱਟੜ ਮਿਲਦਾ ਤਾਂ ਉਸ ਦੀ ਸਹਾਇਤਾ ਜ਼ਰੂਰ ਕਰੋ। ਉਮੀਦ ਕਰਦੀ ਹਾਂ ਬੱਚਿਓ, ਤੁਸੀਂ ਮੇਰੀਆਂ ਇਹਨਾਂ ਗੱਲਾਂ ਤੇ ਜ਼ਰੂਰ ਅਮਲ ਕਰੋਗੇ। ਬਾਏ ਬੇਟਾ।